ਇਸ ਕਰਕੇ ਰੋਕਿਆ ਸੀ ਵੀ ਅਜੇ ਇੱਕ ਦੋ ਚਾਰ ਦਿਨ ਥੋੜਾ ਆਰਾਮ ਕਰਨਾ ਚਾਹੀਦਾ, ਪਰ ਫਿਰ ਵੀ ਇਸ ਗੱਲ ਦਾ ਫਿਕਰ ਕਰਦਿਆਂ ਹੋਇਆਂ ਉਹਨਾਂ ਨੇ ਇਹ ਮੀਟਿੰਗ ਰੱਖੀ। ਮੇਰੇ ਸਾਥੀ ਸ੍ਰੀ ਲਾਲ ਚੰਦ ਜੀ ਕਟਾਰੂਚੱਕ ਸਾਹਿਬ ਨੇ ਸਾਰਾ ਕੁਝ ਤੁਹਾਡੇ ਅੱਗੇ ਬਿਆਨ ਕਰ ਦਿੱਤਾ ਕਿ ਫਸਲਾਂ 'ਚ ਕਦੇ ਵੀ ਪਹਿਲਾਂ ਵੀ ਇਹੋ ਜਿਹੀ ਗੱਲ ਨਹੀਂ ਆਈ ਤੇ ਹੁਣ ਵੀ ਉਹ ਨਾਲ ਦੀ ਨਾਲ ਚੱਕੀ ਜਾਊਗੀ, ਉਹਨਾਂ ਦੇ ਜਿਹੜੇ ਪੇਮੈਂਟ ਵੀ ਨਾਲ ਦੀ ਨਾਲ ਹੋਊਗੀ। ਕਿਸੇ ਗੱਲ ਦੀ ਤਕਲੀਫ ਨਾ ਮੰਡੀਆਂ 'ਚ ਜਿਹੜੇ ਪ੍ਰਬੰਧ ਕਰਨੇ ਹੁੰਦੇ ਮੰਡੀ ਬੋਰਡ ਨੇ, ਉਹ ਸਾਰੇ ਵਧੀਆ ਢੰਗ ਨਾਲ ਹੋ ਗਏ ਤੇ ਹੋ ਜਾਣਗੇ। ਜੇ ਕੋਈ ਮਾੜੀ ਮੋਟੀ ਰਹੀ ਵੀ, ਇੱਕ ਤਰੀਕ ਤੋਂ ਸਾਡੀ ਜਿਹੜੀ ਮੰਡੀ ਚੱਲਣੀ ਹੈ।
ਆੜ੍ਹਤੀਆਂ ਦੇ ਵਿਵਾਦ ਤੇ ਕੀ
ਤੇ
ਪਰ ਆੜ੍ਹਤੀਏ ਸਾਫ਼ ਤੌਰ ਤੇ ਕਹਿੰਦੇ ਜੀ ਅਸੀਂ ਮੰਡੀਆਂ ਨਹੀਂ ਚਲਾਵਾਂਗੇ ਇੱਕ ਤਰੀਕ ਤੋਂ।
ਵੇਖੋ, ਆੜ੍ਹਤੀ ਸਾਡੇ ਨਾਲ ਮੀਟਿੰਗ ਕਰਕੇ ਗਏ ਆ, ਉਹਨਾਂ ਦੀਆਂ ਜੋ ਮੰਗਾਂ ਮੁਸ਼ਕਲਾਂ ਸਨ ਉਹਨਾਂ ਨੂੰ ਅਸੀਂ ਪੂਰੀ ਪੂਰੇ ਖੁੱਲ੍ਹ ਦਿਲੀ ਨਾਲ ਸੁਣਿਆ ਔਰ ਵਿਚਾਰਿਆ, ਉਹਨਾਂ ਨਾਲ ਵਿਚਾਰਿਆ। ਤਿੰਨ ਘੰਟੇ ਸਾਡੀ ਮੀਟਿੰਗ ਚੱਲੀ ਹੈ। ਉਹ ਵੀ ਇਸ ਗੱਲ ਦੇ ਨਾਲ ਸਹਿਮਤ ਸਨ। ਉਹ ਜਿਹੜੀਆਂ ਇੱਕ ਦੋ ਗੱਲਾਂ ਕਹਿੰਦੇ ਸੀ ਵੀ ਹੁਣੇ ਤੁਸੀਂ ਕੋਈ ਐਲਾਨ ਕਰੋ, ਉਹਨਾਂ ਨੂੰ ਅਸੀਂ ਆਖਿਆ ਸੀ ਵੀ ਸਰਦਾਰ ਭਗਵੰਤ ਸਿੰਘ ਮਾਨ ਆ ਜਾਂਦੇ ਆ, ਉਸ ਤੋਂ ਬਾਅਦ ਆਪਾਂ ਬੈਠ ਕੇ ਤੁਹਾਡੀ ਉਹਨਾਂ ਨਾਲ ਮੀਟ ਮੀਟਿੰਗ ਕਰਾ ਦਿਆਂਗੇ ਤੇ ਇਹ ਕੋਈ ਨਿੱਕੇ ਮੋਟੇ ਮਸਲੇ ਆ, ਉਹ ਵੀ ਹੱਲ ਹੋ ਜਾਣਗੇ। ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀ ਵੀ ਹਾਂ ਠੀਕ ਆ, ਅਸੀਂ ਜਾ ਕੇ, ਮੈਨੂੰ ਨਹੀਂ ਪਤਾ ਹੁਣ ਬਾਹਰ ਜਾ ਕੇ ਉਹਨਾਂ ਨੇ ਕੀ ਕਹਿ ਦਿੱਤਾ। ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨ ਇੱਥੇ ਹੈ, ਦੂਸਰਿਆਂ ਨਾਲ ਅਸੀਂ ਗੱਲ ਕਰਕੇ ਠੀਕ ਹੈ, ਇੱਥੇ ਕਿਸਾਨਾਂ ਨੂੰ ਵੀ ਦਿੱਕਤ ਆਉਣੀ ਚਾਹੀਦੀ ਤੇ ਸਾਨੂੰ ਵੀ ਨਹੀਂ, ਉਹਨਾਂ ਦੇ ਮਸਲੇ ਵੀ ਅਸੀਂ ਹੱਲ ਕਰਨ ਲਈ ਖੁੱਲ੍ਹਾ ਦਿਲ ਹੈ। ਇੱਕ ਦਿਨ ਕੋਈ ਵੀ ਮਸਲਾ ਹੱਲ ਨਹੀਂ ਹੋਏਗਾ।
ਆੜ੍ਹਤੀਏ ਕਹਿੰਦੇ ਜੀ ਮੀਟਿੰਗ ਬਹੁਤ ਸੋਹਣੀ ਹੋਈ, ਮਾਹੌਲ ਬਹੁਤ ਵਧੀਆ ਸੀ, ਪਰ ਗੱਲ ਸਿਰੇ ਨਹੀਂ ਲੱਗੀ। ਉਹ ਕਹਿੰਦੇ
ਸਾਰੇ ਪੱਖਾਂ ਤੋਂ ਬਹੁਤ ਵਧੀਆ ਇੱਕ ਦੂਸਰੇ ਨਾਲ ਗੱਲਬਾਤ ਸੁਣ ਕੇ, ਔਰ ਇਹਦਾ ਫੈਸਲਾ ਇੱਕ ਮਿੰਟ 'ਚ ਨਹੀਂ ਹੋ ਸਕਦਾ, ਥੋੜਾ ਸਮਾਂ ਲੱਗਦਾ। ਉਹਨਾਂ ਤੋਂ ਅਸੀਂ ਸਮਾਂ ਮੰਗਿਆ ਸੀ, ਉਹਨਾਂ ਨੇ ਵੀ ਇਸ ਗੱਲ ਤੇ ਹੋ ਸਕਦਾ ਬਾਅਦ ਵਿੱਚ ਇੱਕ ਦੂਸਰੇ ਨੂੰ ਅਗਲਾ ਕਹਿੰਦਾ ਵੀ ਐਂ ਕਹਿ ਕੇ ਜਾਓ, ਪਰ ਨਹੀਂ, ਸਾਡੇ ਕੋਲੇ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ। ਜਦੋਂ ਮੰਤਰੀ ਜੀ ਕਿਹੜੀ ਰਾਜੀ ਹੈ, ਰਾਜੀ ਕਿਉਂ ਕਰ ਲਾਂਗੇ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜਾਬ ਪਿਆਰਾ ਤੇ ਸਾਨੂੰ ਵੀ ਹੈ।
ਯਾਨੀ ਇੱਕ ਅਕਤੂਬਰ ਤੋਂ ਪਹਿਲਾਂ ਰਾਜੀ ਕਰ ਲਓਗੇ ਤੁਸੀਂ ਵੀ ਦਿੱਕਤ ਨਾ ਆਵੇ?
ਤੇ ਜਿਹੜੀ ਫਸਲ ਮਸਾਂ ਛੇ ਮਹੀਨਿਆਂ ਤੋਂ ਆਉਂਦੀ ਹੈ, ਇਹ ਅਕਾਲ ਪੁਰਖ ਵਾਹਿਗੁਰੂ ਮਿਹਰ ਰੱਖੇ ਕਿ ਇਹਦੀ ਮਿਹਰ ਨਾਲ ਹੋਣੀ ਹੈ, ਮੌਸਮ ਚੰਗਾ ਰਵੇ ਤੇ ਉਸ ਫਸਲ ਨੂੰ ਇੱਕ ਜ਼ਿਮੀਂਦਾਰ ਤੋਂ ਲੈ ਕੇ ਮਜ਼ਦੂਰ ਤੋਂ ਲੈ ਕੇ ਆੜ੍ਹਤੀ, ਗੌਰਮੈਂਟ, ਸਾਰੇ ਸਾਥੀ ਰਲ ਮਿਲ ਕੇ ਉਹਨੂੰ ਸਾਂਭਦੇ।
ਲਿਫਟਿੰਗ ਦਾ ਮਸਲਾ, ਉਹਨੂੰ ਲੈ ਕੇ ਕੇਂਦਰ ਨਾਲ ਕੋਈ ਗੱਲਬਾਤ, ਕੋਈ
ਲਿਫਟਿੰਗ ਤੇ ਸਪੇਸ ਸਪੇਸ।
ਆ ਉਹਦੀ ਜ਼ਿੰਮੇਵਾਰੀ ਜਿਹੜੀ ਅਸੀਂ ਆਪ ਲਈ ਹੈ ਵੀ ਉਹ ਤੁਹਾਨੂੰ ਲਿਫਟਿੰਗ ਦਾ ਹੋ ਰਿਹਾ ਤੇ ਹੋ ਜਾਣਾ।
ਤਾਲਮੇਲ ਹੋਇਆ ਜੀ?
ਕਿੰਨਾ ਹੁੰਦਾ ਚਾਲੀ ਚਾਲੀ ਹਜ਼ਾਰ ਕਿੰਨਾ
ਅਹ, ਮੈਂ ਕਹਿੰਦੇ
ਕਿਹੜਾ ਦੱਸਦੇ ਸੀ ਵੀ ਉਹਨਾਂ ਦਾ ਉਹਨਾਂ ਉਹਨਾਂ ਨੇ
ਜਿਹੜੀ ਅਹ, ਤੁਸੀਂ ਸਪੇਸ ਦਾ ਜ਼ਿਕਰ ਕਰ ਰਹੇ ਹੋ, ਮੇਰੇ ਖਿਆਲ ਨਾਲ
ਜੀ ਜੀ
ਹਾਂ ਹਾਂ।
ਸਪੇਸ ਦਾ ਜ਼ਿਕਰ ਕਰ ਰਹੇ ਹੋ। ਅਸਲ 'ਚ ਅਹ, ਅਸੀਂ ਚਾਹੇ ਸਾਡੇ ਆੜ੍ਹਤੀ ਨੇ, ਚਾਹੇ ਸਾਡੇ ਮਿਲਰ ਨੇ, ਬੇਸਿਕਲੀ ਇਹਨਾਂ ਦੇ ਨੜਿੰਨਵੇਂ ਪਰਸੈਂਟ ਸਵਾਲ ਜਿਹੜੇ ਆ ਉਹ ਕੇਂਦਰ ਨਾਲ ਜੁੜਦੇ ਆ, ਐਫ ਸੀ ਆਈ ਦੇ ਨਾਲ, ਹੈ ਨਾ?
ਕੋਈ ਨਹੀਂ, ਮਾਈਕ ਆਈਡੀ ਉਹੀ ਕਿ ਮਸਲਾ ਹੱਲ ਕਿਵੇਂ ਹੋਏਗਾ ਜਿਹੜਾ ਕੇਂਦਰ ਨਾਲ ਫਸਿਆ ਹੋਇਆ?
ਸੋ ਅਸੀਂ ਉਹਨਾਂ ਦੇ ਨਾਲ ਆ, ਸਾਡੇ ਭਰਾ ਨੇ, ਸਾਡੇ ਆਪਣੇ ਪਰਿਵਾਰਾਂ ਦੇ ਜੀ ਆ। ਸੋ ਸਾਨੂੰ ਖੁਸ਼ੀ ਆ ਕਿ ਪਿਛਲੇ ਦਿਨਾਂ ਦੇ ਦੌਰਾਨ ਮਾਨਯੋਗ ਮੁੱਖ ਮੰਤਰੀ ਜੀ ਨੇ ਅ, ਖੁਦ ਮਤਲਬ ਦਖਲ ਦੇ ਕੇ ਔਰ ਕੇਂਦਰੀ ਯੂਨੀਅਨ ਮਿਨਿਸਟਰ ਨਾਲ ਗੱਲਬਾਤ ਵੀ ਕੀਤੀ ਹੈ। ਉਸ ਗੱਲਬਾਤ ਦਾ ਸਿੱਟਾ ਇਹ ਨਿਕਲਿਆ ਕਿ ਉਹਨਾਂ ਨੇ ਸਪੇਸ ਬਣਾਉਣ ਦੇ ਲਈ ਇੱਕ ਤਾਂ ਐਕਸਪੋਰਟ ਜਿਹੜਾ ਬੰਦ ਕੀਤਾ ਸੀਗਾ ਨੌਨ ਬਾਸਮਤੀ ਦਾ, ਉਹ ਉਹਨਾਂ ਨੇ ਜਾਰੀ ਕਰ ਦਿੱਤਾ।
ਠੀਕ ਹੈ ਜੀ।
ਸੋ ਅ, ਸੋ ਇਸ ਤਰ੍ਹਾਂ ਜਿਹੜੇ ਮਲਟੀ ਕਿਸਮ ਦੇ ਜਿਹੜੇ ਸਬਸਟੀਟਿਊਟ ਨੇ ਸਪੇਸ ਨੂੰ ਬਣਾਉਣ ਦੇ, ਉਹਨਾਂ ਤੇ ਕੰਮ ਚੱਲ ਰਿਹਾ। ਸੋ ਅ, ਦਸੰਬਰ ਤੱਕ, ਦਸੰਬਰ ਇਕੱਤੀ ਤੱਕ ਅ, ਪੰਜਾਬ ਦੇ ਅੰਦਰ ਚਾਲੀ ਅ, ਲੱਖ ਮੀਟ੍ਰਿਕ ਟਨ ਦਾ ਜਿਹੜਾ ਉਹ ਸਪੇਸ ਬਣ ਜਾਏਗਾ।
ਹੁਣ ਕੋਈ ਦਿੱਕਤ ਨਹੀਂ ਆਏਗੀ?
ਹੈ ਨਾ? ਕੋਈ ਕੋਈ ਦਿੱਕਤ ਨਹੀਂ ਆਏਗੀ, ਕੋਈ ਦਿੱਕਤ ਨਹੀਂ ਆਏਗੀ। ਸੋ ਅ, ਵੈਸੇ ਵੀ ਮਿਲਿੰਗ ਜਿਹੜੀ ਉਹ ਦਸੰਬਰ ਚ ਸ਼ੁਰੂ ਹੁੰਦੀ ਹੈ। ਸੋ ਸਪੇਸ ਮਿਲਰਸ ਕੋਲ ਬਹੁਤ ਹੈਗਾ ਆ ਉਹਨਾਂ ਕੋਲ ਅ, ਪੈਡੀ ਲਾਉਣ ਦੇ ਲਈ। ਸੋ ਮੈਨੂੰ ਲੱਗਦਾ ਵੀ ਸਮੂਥਲੀ ਰਹੂਗਾ ਸਾਡਾ ਸੀਜ਼ਨ।